ਨਾਭਾ ਹਲਕੇ ਦੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ ਵੀ ਤਿੰਨ ਜ਼ਿਲ੍ਹਾ ਪ੍ਰੀਸ਼ਦ ਤੇ 25 ਬਲਾਕ ਸੰਮਤੀ ਦੀਆਂ ਚੋਣਾਂ ਦੀਆਂ ਜਿਹੜੇ ਉਮੀਦਵਾਰਾਂ ਵੱਲੋਂ ਨਾਮਜ਼ਦਗੀਆਂ ਦਾ ਦੌਰ ਜਾਰੀ ਹੈ। ਕੱਲ BDPO ਦਫ਼ਤਰ ਦੇ ਵਿੱਚ ਐਨਓਸੀਆਂ ਦਾ ਮਾਮਲਾ ਜਿਹੜਾ ਗਰਮਾਇਆ ਸੀ, ਅਕਾਲੀ ਦਲ ਵੱਲੋਂ ਦਫ਼ਤਰ ਦਾ ਘਿਰਾਓ ਵੀ ਕੀਤਾ ਗਿਆ ਸੀ। ਅਸੀਂ ਇਸ ਤੇ ਗੱਲਬਾਤ ਕਰਾਂਗੇ ਨਾਭਾ ਦੇ ਵਿਧਾਇਕ ਨਾਲ, ਕਿਉਂਕਿ ਨਾਭਾ ਦੇ ਵਿਧਾਇਕ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਦੇ ਨੇ, ਕੀ ਹਦਾਇਤਾਂ ਜਾਰੀ ਕਰਦੇ ਨੇ, ਕਿਉਂ ਅਕਾਲੀ ਦਲ ਨੂੰ ਐਨਓਸੀਆਂ ਜਿਹੜੀਆਂ ਉਹ ਨਹੀਂ ਦਿੱਤੀਆਂ ਗਈਆਂ। ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕੱਲ ਨਾਮਜ਼ਦਗੀਆਂ ਨੂੰ ਲੈ ਕੇ ਐਨਓਸੀਆਂ ਨਹੀਂ ਕਹਿੰਦੇ ਜਾਰੀ ਕੀਤੀ ਗਈ BDPO ਦਫ਼ਤਰ ਨਾਭਾ ਵੱਲੋਂ, ਤੁਹਾਡੇ ਕੋਈ ਗੱਲਬਾਤ ਹੋਈ ਉਹਨਾਂ ਨਾਲ?
ਸਭ ਤੋਂ ਪਹਿਲਾਂ ਤਾਂ ਇਹ ਜਿਹੜੀ ਗੱਲ ਹੈ ਜੀ, ਅਕਾਲੀ ਦਲ ਵੱਲੋਂ ਅਫਵਾਹ, ਅਕਾਲੀ ਦਲ ਵੱਲੋਂ ਡਰਾਮਾ ਕੀਤਾ ਜਾ ਰਿਹਾ ਇੱਥੋਂ ਦੀ ਲੋਕਲ ਲੀਡਰਸ਼ਿਪ ਵੱਲੋਂ ਜੀ। ਔਨ ਰਿਕਾਰਡ ਹੈ ਜੀ, 70 ਤੋਂ 80 ਐਨਓਸੀਆਂ ਕੱਲ BDO office ਨਾਭਾ ਦੇ ਵਿੱਚੋਂ ਸਾਰੀਆਂ ਪਾਰਟੀਆਂ ਦੀਆਂ ਜਾਰੀ ਹੋਈਆਂ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੀ ਆ, ਅਕਾਲੀ ਦਲ ਵੀ ਆ, ਕਾਂਗਰਸ ਵੀ ਆ। ਪਰ ਸੱਚਾਈ ਇਹ ਹੈ, ਇਹ ਜਿਹੜੀ ਬੈਕ ਤੇ ਸੱਚਾਈ ਇਹ ਹੈ ਕਿ ਅਕਾਲੀ ਦਲ ਨੂੰ ਇੱਥੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਵਿੱਚ ਨਾ ਜੀ ਉਮੀਦਵਾਰ ਹੀ ਨਹੀਂ ਮਿਲ ਰਹੇ। ਉਹ ਸਾਰਾ ਠੀਕਰਾ ਜਿਹੜਾ BDO office ਤੇ ਭਰਨਾ ਚਾਹੁੰਦੇ ਵੀ ਸਾਨੂੰ ਐਨਓਸੀ ਨਹੀਂ ਜਾਰੀ ਕਰ ਰਹੇ। ਬਲਕਿ ਇਲੈਕਸ਼ਨ ਕਮਿਸ਼ਨ ਵੱਲੋਂ ਇਹ ਵੀ ਹਦਾਇਤ ਆਈ ਆ ਕਿ ਅਗਰ ਤੁਹਾਡੇ ਕੋਲ ਐਨਓਸੀ ਨਹੀਂ ਹੈ ਤਾਂ ਤੁਸੀਂ ਐਫੀਡੇਵਿਟ ਲਾ ਸਕਦੇ। ਉਹ ਜਿਹੜਾ ਅੱਜ ਵੀ ਫਰੰਟ ਪੇਜ ਤੇ ਲੱਗੀਆਂ ਹੋਈਆਂ ਨੇ ਖਬਰਾਂ ਸਾਰੇ ਅਖਬਾਰਾਂ 'ਚ ਕਿ ਉਹ ਜਿਹੜਾ ਉਹਦੀ ਮਾਨਤਾ ਹੋਏਗੀ, ਉਹ ਮੰਨਿਆ ਜਾਏਗਾ ਜੀ। ਤੇ ਸਾਰੀਆਂ ਐਨਓਸੀ ਜਾਰੀ ਕਰਤੀਆਂ ਜਿੰਨੀਆਂ ਇਹਨਾਂ ਨੇ ਕਹੀਆਂ ਸੀਗੀਆਂ, ਸਾਰੇ ਆਏ ਨੇ, ਸਾਰੇ ਜਾਰੀ ਹੋ ਗਈਆਂ। ਪਰ ਇੱਥੋਂ ਦੇ ਲੋਕਲ ਲੀਡਰਸ਼ਿਪ ਜਿਹੜੀ ਹੈ ਅਕਾਲੀ ਦਲ ਦੀ, ਉਹ ਇਹ ਸਾਰਾ ਠੀਕਰਾ ਆਮ ਆਦਮੀ ਪਾਰਟੀ ਦੀ ਧੱਕੇਸ਼ਾਹੀ ਕਹਿ ਕੇ ਭਰਨਾ ਚਾਹੁੰਦੇ ਆ ਵੀ ਦੇਖੋ ਜੀ ਸਾਡੀਆਂ ਐਨਓਸੀ ਨਹੀਂ ਜਾਰੀਆਂ ਹੋ ਰਹੀਆਂ। ਸੱਚਾਈ ਇਹ ਹੈ ਕਿ ਅਕਾਲੀ ਦਲ ਕੋਲੇ ਨਾ ਤਾਂ ਬਲਾਕ ਸੰਮਤੀ ਤੇ ਨਾ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਇਹਨਾਂ ਨੂੰ ਲੱਭ ਹੀ ਨਹੀਂ ਰਹੇ ਜੀ। ਅੱਛਾ, ਕਾਂਗਰਸ ਵੀ ਹੈ ਜੀ, ਕਾਂਗਰਸ ਦੇ ਕਿਸੇ ਕਿਸੇ ਬੰਦੇ ਦੀ ਕੋਈ ਸ਼ਿਕਾਇਤ ਨਹੀਂ ਜੀ, ਸਭ ਦੀਆਂ ਐਨਓਸੀ ਹੋ ਰਹੀਆਂ ਨੇ ਜੀ। ਅਸੀਂ ਕਿਉਂ ਕਰਾਂਗੇ ਜੀ ਇਦਾਂ? ਅਸੀਂ ਕੰਮ ਕੀਤਾ, ਭਗਵੰਤ ਮਾਨ ਸਰਕਾਰ ਨੇ ਕੰਮ ਕੀਤਾ, 600 ਯੂਨਿਟ ਬਿਜਲੀ ਮਾਫ ਹੈ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ, 60,000 ਨੌਕਰੀਆਂ ਦੇ ਦਿੱਤੀਆਂ ਪੰਜਾਬ 'ਚ, ਔਰ 10 ਲੱਖ ਰੁਪਈਆ ਪ੍ਰਤੀ ਬੀਮਾ ਪਰਿਵਾਰ ਨੂੰ ਜਿਹੜਾ ਜੀ ਉਹ ਦਿੱਤਾ ਜਾ ਰਿਹਾ, ਔਰ ਇੰਨੇ ਡਿਵੈਲਪਮੈਂਟ ਦੇ ਕੰਮ ਹੋ ਰਿਹਾ ਨਾਭਾ ਹਲਕੇ ਦੇ ਵਿੱਚ, ਸੜਕਾਂ ਬਣ ਰਹੀਆਂ ਨੇ, ਜਿਹੜੇ ਨੇ ਥਾਪਰ ਮਾਡਲ ਬਣ ਰਹੇ ਆ, ਖੇਡ ਗਰਾਊਂਡ ਬਣ ਰਹੇ ਆ। ਸਾਨੂੰ ਤਾਂ ਕਿਸੇ ਚੀਜ਼ ਦੀ ਘਬਰਾਹਟ ਹੀ ਹੈ ਨਹੀਂ ਜੀ। ਹੁਣ ਇਹਨਾਂ ਕੋਲੇ ਦੱਸਣ ਨੂੰ ਕੁਝ ਵੀ ਨਹੀਂ ਜੀ, ਅਕਾਲੀ ਦਲ ਕੀ ਦੱਸੂਗਾ ਜਾ ਕੇ ਜੀ?
ਬਿਲਕੁਲ, ਤੁਹਾਡੇ ਲਈ ਤਾਂ ਬਹੁਤ ਮੁੱਦੇ ਨੇ, ਪਿੰਡਾਂ ਦੇ ਵਿੱਚ ਜਾਓਗੇ ਤੁਸੀਂ ਆਪਦੇ 4 ਸਾਲ ਦੀ ਕਾਰਗੁਜ਼ਾਰੀ ਦੱਸੋਗੇ, ਕਾਂਗਰਸ ਆਪਦੇ ਪਿਛਲੇ 5 ਸਾਲਾਂ ਦੀ ਦੱਸੂ, ਅਕਾਲੀ ਦਲ ਕੀ ਦੱਸੂਗਾ?
ਕੁਝ ਵੀ ਨਹੀਂ ਜੀ, ਇਹਨਾਂ ਨੇ ਕੀ ਦੱਸਣਾ ਜੀ, ਦੱਸਣ ਜੋਗੇ ਹੈ ਹੀ ਨਹੀਂ ਜੀ, ਕੁਝ ਰਿਹਾ ਹੀ ਨਹੀਂ ਜੀ, ਕੁਝ ਵੀ ਨਹੀਂ ਰਿਹਾ ਜੀ। ਹੁਣ ਤੁਸੀਂ ਇੱਕ ਦੇਖੋ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਕਾਂਗਰਸ ਦੇ ਕਿਸੇ ਨੁਮਾਇੰਦੇ ਦਾ ਆਇਆ ਜੀ ਕਿ ਸਾਡੀ ਐਨਓਸੀ ਨਹੀਂ ਮਿਲੀ ਜੀ? ਸਭ ਦੀਆਂ ਮਿਲੀਆਂ ਨੇ ਜੀ, ਔਨ ਰਿਕਾਰਡ ਹੈ ਜੀ, ਜਾ ਕੇ ਚੈੱਕ ਕਰ ਲਓ। ਇਹ ਖਾਮਖਾ BDO office ਨੂੰ ਭੰਡਣ ਦਾ ਕੰਮ ਜਿਹੜਾ ਨਾ ਜੀ ਇਹ ਅਕਾਲੀ ਦਲ ਦੇ ਕਰ ਰਹੇ ਆ, ਤਾਂ ਕਿ ਇਹ ਬਹਾਨਾ ਲਾ ਸਕਣ। ਉਹ ਪੁੱਛਣਗੇ ਨਾ ਜੀ ਤੁਹਾਡੇ ਕੋਲ ਉਮੀਦਵਾਰ ਕਿਉਂ ਨਹੀਂ ਆਏ, ਇਹ ਕਹਿਣਗੇ ਸਾਡੀਆਂ ਤਾਂ ਐਨਓਸੀ ਨਹੀਂ ਜਾਰੀ ਹੋਣ ਦਿੱਤੀਆਂ ਜੀ। ਇਹ ਸਾਰਾ ਜਿਹੜਾ ਜੀ ਇਹ ਸਾਜ਼ਿਸ਼ ਜਿਹੜੀ ਆ ਇਸ ਕਰਕੇ ਰਚੀ ਜਾ ਰਹੀ ਹੈ, ਇਸ ਕਰਕੇ ਡਰਾਮਾ ਕੀਤਾ ਜਾ ਰਿਹਾ ਕਿਉਂਕਿ ਅਕਾਲੀ ਦਲ ਕੋਲੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਉਮੀਦਵਾਰ ਇਹਨਾਂ ਨੂੰ ਲੱਭ ਹੀ ਨਹੀਂ ਰਹੇ ਜੀ।
ਬਿਲਕੁਲ, ਇੱਕ ਪਾਸੇ ਚੋਣ ਕਮਿਸ਼ਨ ਵੱਲੋਂ ਹਦਾਇਤ ਜਾਰੀ ਕਰ ਦਿੱਤੀ ਆ ਡੀਸੀਆਂ ਨੂੰ, ਪੰਜਾਬ ਦੇ ਡੀਸੀਆਂ ਨੂੰ ਚਿੱਠੀ ਜਾਰੀ ਕਰ ਦਿੱਤੀ ਹੈ ਵੀ ਐਨਓਸੀ ਦੀ ਲੋੜ ਨਹੀਂ, ਸਿਰਫ ਐਫੀਡੇਵਿਟ ਤੇ ਤੁਸੀਂ ਚੋਣ ਲੜ ਸਕਦੇ ਹੋ, ਸਾਰਾ ਸਿਸਟਮ ਆ। ਉਹਦੇ ਬਾਵਜੂਦ ਵੀ ਕਿਉਂ ਇੰਨਾ ਦਿਖਾਵਾ ਕਰਨਾ ਪਿਆ ਅਕਾਲੀ ਦਲ ਨੂੰ?
ਉਹੀ ਤਾਂ ਮੈਂ ਕਹਿ ਰਿਹਾ ਜੀ, ਇਸੇ ਕਰਕੇ ਦਿਖਾਵਾ ਕਰਨਾ ਪੈ ਰਿਹਾ। ਇਸੇ ਕਰਕੇ ਇੱਕ ਇੱਥੋਂ ਦੇ ਬੀਡੀਓ ਮੈਡਮ ਬੀਬੀ ਬਲਜੀਤ ਕੌਰ ਖਾਲਸਾ, ਜਿਹੜੇ ਕਿ ਉਸ ਵਕਤ ਦੇ ਇਫੈਕਟ ਨੇ ਜਦੋਂ ਅੱਤਵਾਦ ਦਾ ਸਮਾਂ ਹੁੰਦਾ ਸੀ, ਇਹਨਾਂ ਦੇ ਪਰਿਵਾਰ ਦੇ ਬਹੁਤ ਸਾਰੇ ਜੀ ਉਹਦੇ ਵਿੱਚ ਉਹਨਾਂ ਦੀ ਜਾਨ ਚਲੀ ਗਈ ਸੀ। ਗੁਰਸਿੱਖ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਦੇ ਆ, ਉਹ ਤਾਂ ਮੈਰਿਟ ਦੇ ਆਧਾਰ ਤੇ ਕੰਮ ਕਰਦੇ ਆ ਜੀ। ਕਿਸੇ ਦੀ ਵੀ ਅੱਜ ਤੱਕ ਸ਼ਿਕਾਇਤ ਨਹੀਂ ਹੈ ਵਿਧਾਨ ਸਭਾ ਨਾਭਾ ਦੇ ਵਿੱਚ, ਨਾ ਕਿਸੇ ਨਾਲ ਪੱਖਪਾਤ ਕਰਦੇ ਆ। ਗੁਰੂ ਮਹਾਰਾਜ ਨੂੰ ਮੰਨਣ ਵਾਲੇ ਲੋਕ, ਉਹਨਾਂ ਨੂੰ ਵੀ ਜਾ ਕੇ ਉਹਨਾਂ ਨੂੰ ਚੰਗਾ ਮਾੜਾ ਬੋਲਣਾ, ਇੱਕ ਔਰਤ ਨੂੰ ਦਬਾਉਣ ਦੀ ਕੋਸ਼ਿਸ਼, ਯਾਨੀ ਕਿ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਸਾਨੂੰ ਲਿਖ ਕੇ ਦਿਓ ਜੀ, ਸਾਨੂੰ ਦੱਸੋ ਜੀ, ਐਪਲੀਕੇਸ਼ਨ ਦਿਓ ਜੀ, ਕਿੱਥੇ ਲਿਖ ਕੇ ਆਇਆ ਜੀ। ਇਹ ਹਦਾਇਤਾਂ ਇਲੈਕਸ਼ਨ ਕਮਿਸ਼ਨ ਦੀਆਂ ਨੇ ਜੀ। ਔਰ ਜਿਹੜਾ ਇਹ ਬੀਡੀਓ ਆਫਿਸ ਦੇ ਵਿੱਚ ਐਨਓਸੀ ਦਾ ਹੈ ਜੀ, ਐਨਓਸੀ ਜਿਹੜੀਆਂ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ 70 ਤੋਂ 80 ਆਲਰੇਡੀ ਜਾਰੀ ਹੋ ਚੁੱਕੀਆਂ ਨੇ ਜੀ। ਉਹ ਸਾਰੀਆਂ ਇੰਨੇ ਦੀਆਂ ਨੇ ਜੀ, ਸਾਡੀਆਂ ਵੀ ਨੇ, ਕਾਂਗਰਸ ਦੀਆਂ ਨੇ ਵੀ, ਅਕਾਲੀ ਦਲ ਦੀਆਂ ਨੇ, ਸਭ ਬੀਜੇਪੀ ਦੀਆਂ, ਸਭ ਦੀਆਂ ਸਾਂਝੀਆਂ ਨੇ ਜੀ। ਔਰ ਮੈਂ ਇੱਕ ਦੁਬਾਰਾ ਫੇਰ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਇਲੈਕਸ਼ਨ ਜਿਹੜੀ ਹੈ ਬਿਲਕੁਲ ਇਹ 'ਚ ਕੋਈ ਪੱਖਪਾਤ ਨਹੀਂ ਜੀ, ਕੋਈ ਇਹ 'ਚ ਧੱਕਾ ਨਹੀਂ, ਕੋਈ ਕੁਛ ਨਹੀਂ। ਇਹ ਅਸੀਂ ਤਾਂ ਕੰਮ ਦੇ ਬਿਹਾਫ ਤੇ ਇਲੈਕਸ਼ਨ ਲੜਾਂਗੇ ਜੀ। ਸਾਰਿਆਂ ਨੂੰ ਅਧਿਕਾਰ ਆ, ਇਲੈਕਸ਼ਨ ਲੜੋ, ਫਾਰਮ ਭਰੋ, ਇਲੈਕਸ਼ਨ ਲੜੋ ਔਰ ਆਪਣੇ ਆਪਣੇ ਕੰਮ ਦਾ ਜਾ ਕੇ ਜ਼ਿਕਰ ਕਰੋ। ਸੰਗਤ ਵੱਡੀ ਹੈ, ਸੰਗਤ ਫੈਸਲਾ ਕਰੂਗੀ ਜੀ।
ਬਿਲਕੁਲ, ਕਿਤੇ ਨਾ ਕਿਤੇ BDPO ਨਾਭਾ ਦੇ ਵੀ ਕਿਤੇ ਨਾ ਕਿਤੇ ਬੋਲ ਜ਼ਰੂਰ ਉੱਚੇ ਬੋਲੇ ਗਏ ਨੇ।
ਦੇਖੋ, ਉਹ ਭੈਣ ਜੀ ਲੱਤਾਂ ਤੋਂ ਅਪਾਹਜ ਨੇ ਜੀ, ਤੁਰ ਨਹੀਂ ਸਕਦੇ, ਹੈਨਾ? ਉਹ ਜਿਹੜੀ ਆ ਉਹ ਸਹਾਰਾ ਲੈ ਕੇ ਤੁਰਦੇ ਨੇ। ਤੁਸੀਂ ਇੱਕ ਆਫੀਸਰ ਲੇਡੀ ਹੈ ਜੀ, ਉਹਨੂੰ ਜਾਣ ਬੁੱਝ ਕੇ ਤੁਸੀਂ ਬਾਰ-ਬਾਰ ਸਾਰਾ ਦਿਨ ਉਹਦੇ ਮੂਹਰੇ ਬਹਿ ਕੇ ਤੁਸੀਂ ਕੁਛ ਨਾ ਕੁਛ ਬੋਲ ਰਹੇ ਹੋ, ਕੁਛ ਨਾ ਕੁਛ ਉਹਨਾਂ ਨੂੰ ਉਕਸਾ ਰਹੇ ਹੋ, ਸਾਨੂੰ ਰਿਟਨ ਚ ਦਿਓ ਜੀ, ਸਾਨੂੰ ਧੱਕਾ ਕਰ। ਉਹ ਕਹਿੰਦੇ ਜੀ ਐਨਓਸੀ ਕਰ ਰਹੇ ਹਾਂ ਅਸੀਂ, 4 ਵਜੇ ਤੱਕ ਸਭ ਨੂੰ ਮਿਲ ਜਾਣਗੀਆਂ ਜੀ, ਲੈ ਜਾਓ 4 ਵਜੇ ਤੱਕ ਜੀ, ਸਾਡੇ ਕੋਲ ਆ ਗਿਆ ਰਿਕਾਰਡ, ਅਸੀਂ ਤਿਆਰ ਕਰ ਰਹੇ ਹਾਂ, 4 ਵਜੇ ਤੱਕ ਲੈ ਜਾਓ। ਨਹੀਂ ਜੀ ਨਹੀਂ, ਹੁਣੇ ਲਿਖ ਕੇ ਦਿਓ।
ਰਾਤ 9 ਵਜੇ ਤੱਕ ਵੀ ਬੈਠ ਕੇ ਕੰਮ ਕੀਤਾ BDPO ਨਾਭਾ ਖਾਲਸਾ ਨੇ।
ਬਿਲਕੁਲ ਕੀਤਾ ਜੀ, ਰਾਤ 9 ਵਜੇ ਤੱਕ ਦਫ਼ਤਰ 'ਚ ਬੈਠੇ ਰਹੇ ਨੇ, ਸਾਰੀਆਂ ਐਨਓਸੀ ਜਾਰੀ ਕਰਕੇ ਗਏ ਨੇ ਜੀ। BDPO ਨਾਭਾ ਬਹੁਤ ਸ਼ਾਨਦਾਰ ਕੰਮ ਕਰ ਰਿਹਾ, ਕੋਈ ਪੱਖਪਾਤ ਨਹੀਂ, ਕੁਛ ਨਹੀਂ। ਮੈਂ ਦੁਬਾਰਾ ਫਿਰ ਇਹ ਗੱਲ ਰਿਪੀਟ ਕਰਨੀ ਚਾਹੁੰਦਾ ਕਿ ਇੱਥੋਂ ਦੀ ਲੋਕਲ ਲੀਡਰਸ਼ਿਪ ਜਿਹੜੀ ਹੈ ਅਕਾਲੀ ਦਲ ਦੀ, ਉਹਨਾਂ ਕੋਲ ਹੈ ਨਹੀਂ ਜੀ ਕੁਛ। ਉਹ ਸਿਰਫ ਇਹ ਸਾਰਾ ਠਿੱਕਰਾ ਜਿਹੜਾ ਇਸ ਗੱਲ ਤੇ ਭੰਨਣਾ ਚਾਹੁੰਦੇ ਆ ਵੀ ਸਾਨੂੰ ਤਾਂ ਐਨਓਸੀ ਨਹੀਂ ਮਿਲ ਰਹੀਆਂ ਜੀ। ਸੱਚਾਈ ਇਹ ਹੈ ਕਿ ਅਕਾਲੀ ਦਲ ਕੋਲੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਉਮੀਦਵਾਰ ਹੀ ਹੈ ਨਹੀਂ ਜੀ।
ਬਿਲਕੁਲ, ਨਾਭਾ ਦੇ ਵਿਧਾਇਕ ਨੇ ਜਿਹੜੀ ਗੱਲ ਆਖੀ ਆ, ਕਹਿੰਦੇ ਅਕਾਲੀ ਦਲ ਦੇ ਕੋਲ ਨਾ ਜ਼ਿਲ੍ਹਾ ਪ੍ਰੀਸ਼ਦ ਨਾ ਬਲਾਕ ਸੰਮਤੀ ਦੇ ਉਮੀਦਵਾਰ ਹੀ ਨਹੀਂ ਹਨ ਤੇ ਉਹ ਕੀ ਲੈ ਕੇ ਜਾਣਗੇ ਪਿੰਡਾਂ ਦੇ ਵਿੱਚ, ਕਿਸ ਮੁੱਦੇ ਤੇ ਲੈ ਕੇ ਵੋਟਾਂ ਮੰਗਣਗੇ। ਬਿਲਕੁਲ ਸਰਕਾਰ ਨੂੰ ਭਿੰਡ ਰਹੇ ਨੇ, ਪਰ ਐਨਓਸੀਆਂ ਨੇ ਜਿਹੜੀਆਂ BDPO ਦਫ਼ਤਰ ਵੱਲੋਂ 70 ਤੋਂ 80 ਕੱਲ੍ਹ ਜਾਰੀ ਕਰ ਦਿੱਤੀਆਂ ਨੇ, ਜਿਹੜੀਆਂ ਅੱਜ ਰਹਿੰਦੀਆਂ ਨੇ ਉਹ ਅੱਜ ਹੋ ਜਾਣਗੀਆਂ। ਉਹਨਾਂ ਵੱਲੋਂ ਸਖਤ ਹਦਾਇਤ ਆ ਜਿਹੜੀ ਉਹ ਜਾਰੀ ਕੀਤੀ ਗਈ ਆ ਕਿ ਕਿਸੇ ਦੀ ਐਨਓਸੀ ਨਾ ਰੋਕੀ ਜਾਵੇ। ਨਾਭਾ ਤੋਂ ਹਰਮੀਤ ਸਿੰਘ ਮਾਨ।